ਮੈਨੂੰ ਬਚਪਨ ਤੋਂ ਹੀ ਆਰਟਿਸਟ ਵਾਲੀਆਂ ਚੀਜ਼ਾਂ ਪਸੰਦ ਸੀ। ਆਫਟਰ ਟਵੈਲਥ ਥੋੜ੍ਹੀ ਫੈਮਿਲੀ ਸਟਰਗਲ ਹੋਣ ਦੇ ਬਾਅਦ ਕੁਛ ਹੋ ਜਾਂਦਾ ਹੈ ਕਿ ਹਾਂ, ਹੁਣ ਕੀ ਅੱਗੇ ਚੂਜ਼ ਕਰੀਏ, ਤਾਂ ਉਹ ਕੁਛ ਸਿਨੈਰੀਓ ਇੱਦਾਂ ਦਾ ਬਣਿਆ ਕਿ ਮੈਂ ਇਸ ਲਾਈਨ ਦੇ ਵਿੱਚ ਆ ਗਿਆ।
ਜੀ
ਜੇ ਆਪਾਂ ਆਪਣੀ ਸੁਸਾਇਟੀ ਦੀ ਗੱਲ ਕਰੀਏ ਕਿ ਇੱਕ makeup artist ਦਾ ਪ੍ਰੋਫੈਸ਼ਨ ਇੱਦਾਂ ਦਾ ਹੈ ਕਿ ਲੋਕ ਕਹਿੰਦੇ ਨੇ ਕੁੜੀਆਂ ਦਾ ਪ੍ਰੋਫੈਸ਼ਨ ਹੈ, ਫਿਰ ਉਹਦੇ ਵਿੱਚ ਮੁੰਡੇ ਹੋ ਕੇ ਆਪਾਂ ਇਹ ਕੰਮ ਕਰਨਾ, ਦੂਜਾ ਸਰਦਾਰ ਹੋ ਕੇ ਇਹ ਕੰਮ ਕਰਨਾ, ਸਟਰਗਲ ਬਹੁਤ ਸੀ, ਬਟ ਹੁਣ ਕਾਫੀ ਹੱਦ ਤੱਕ ਉਹ ਚੀਜ਼ ਸੌਰਟ ਆਊਟ ਹੋ ਚੁੱਕੀ ਹੈ।
ਜੀ।
ਕਹਿੰਦੇ ਸੀ ਕਿ ਹਾਂ, ਕਿ ਕੁੜੀਆਂ ਵਾਲੇ ਕੰਮਾਂ 'ਚ ਪਾਇਆ ਆਪਦੇ ਮੁੰਡੇ ਨੂੰ, ਕੀ ਕਰਦੇ ਹੋ? ਫਿਰ ਕਹਿ ਦਿੰਦੇ ਨੇ ਗੁਰੂ ਵਾਲੇ ਹੋ ਕੇ ਤੁਸੀਂ ਇਹਨਾਂ ਕੰਮਾਂ 'ਚ ਪਏ ਹੋ। ਹੌਲੀ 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 ਚਲੋ ਉਹ ਵੀ ਚੀਜ਼ ਇਗਨੋਰ ਕੀਤੀ। ਫਿਰ ਜਦੋਂ ਪਤਾ ਲੱਗਿਆ ਕਿ ਅੱਜ ਬੱਚੇ ਵਧੀਆ ਕਮਾ ਰਹੇ ਨੇ, ਅੱਜ ਚੰਗਾ ਖਾ ਰਹੇ ਨੇ ਆਪਦੇ ਘਰੇ, ਅਤੇ ਫਿਰ ਉਹੀ ਲੋਕਾਂ ਨੇ ਆਪਦੇ ਬੱਚਿਆਂ ਨੂੰ ਮੇਰੇ ਕੋਲ ਭੇਜਿਆ makeup ਸਿਖਾਉਣ ਲਈ। ਜੇ ਆਪ ਕੋਈ makeup ਕਰੂਗਾ ਤਾਂ ਹੀ ਤਾਂ ਲੋਕ ਕਰਾਉਣਗੇ। ਜੇ ਹੁਣ makeup artist ਦਾ ਪ੍ਰੋਫੈਸ਼ਨ ਇੰਨਾ ਹੀ ਗੰਦਾ ਹੋਵੇ, ਫਿਰ ਲੋਕ ਰੈਡੀ ਕਿੱਥੋਂ ਹੋਣਗੇ?
ਤੇ ਕਈ ਲੋਕ ਇਹ ਵੀ ਕਹਿੰਦੇ ਨੇ ਕਿ ਫੀਮੇਲ ਟੱਚ ਆ ਜਾਂਦਾ ਜਦੋਂ ਇੱਕ ਮੈਨ ਵਰਕ ਕਰਦਾ, ਇੱਕ ਮੁੰਡਾ ਵਰਕ ਕਰਦਾ।
ਸਾਡਾ ਕੰਮ ਇੱਦਾਂ ਦਾ ਹੈ ਕਿ ਸਾਨੂੰ ਬਹੁਤ ਸੋਫਟ ਬੋਲਣਾ ਪੈਂਦਾ ਹੈ।
ਰਾਈਟ।
ਅਸੀਂ ਸੋਫਟ ਸਪੋਕਨ ਹੋ ਜਾਂਦੇ ਹਾਂ ਕਿਉਂਕਿ ਹੁਣ ਸਾਡਾ ਕੰਮ ਅਸੀਂ ਸਾਰਾ ਦਿਨ ਕੁੜੀਆਂ 'ਚ ਰਹਿ ਕੇ ਕੰਮ ਕਰਨਾ ਹੈ। ਜਦੋਂ ਆਪਦੇ ਆਪ ਨੂੰ ਵੀਡੀਓ 'ਚ ਲਿਆਉਣਾ ਸ਼ੁਰੂ ਕੀਤਾ, ਕੁਛ ਨੈਗੇਟਿਵ ਕਮੈਂਟ ਵੀ ਆਉਣੇ ਸਟਾਰਟ ਹੋ ਗਏ, ਕਿਹੜੇ ਕੰਮਾਂ 'ਚ ਪਿਆ ਏ। ਐਂਡ ਬਹੁਤ ਜਾਣੇ ਇਹ ਵੀ ਕਹਿੰਦੇ ਸੀ ਕਿ ਵਾਹਿਗੁਰੂ ਤੁਹਾਨੂੰ ਤਰੱਕੀ ਦੇਵੇ। ਆਪਾਂ ਹਰ ਇੱਕ ਚੀਜ਼ ਨੂੰ ਦਿਲ 'ਤੇ ਲਾ ਕੇ ਬਹਿ ਜਾਂਗੇ, ਫਿਰ ਅੱਗੇ ਨਹੀਂ ਵੱਧ ਸਕਦੇ। ਤਾਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਇਗਨੋਰ ਕਰਨਾ ਹੀ ਪੈਂਦਾ ਹੈ।
ਸਤਿ ਸ਼੍ਰੀ ਅਕਾਲ, the city headlines ਦੇ ਤਮਾਮ ਦਰਸ਼ਕਾਂ ਦਾ ਮੈਂ ਦਮਨਜੋਤ ਸਵਾਗਤ ਕਰਦੀ ਹਾਂ। ਸੋ makeup artist ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਪਰ ਅੱਜ ਤੁਹਾਨੂੰ ਇੱਕ ਇਦਾਂ ਦੇ makeup artist ਨਾਲ ਮਿਲਵਾਉਣ ਜਾ ਰਹੇ ਹਾਂ ਜੋ ਕਿ ਇੱਕ ਸਰਦਾਰ ਜੀ ਨੇ। ਬਿਲਕੁਲ ਸਹੀ ਸੁਣ ਰਹੇ ਹੋ, ਇਦਾਂ ਦੇ makeup artist ਤੁਹਾਨੂੰ ਬਹੁਤ ਹੀ ਘੱਟ ਦੇਖਣ ਨੂੰ ਮਿਲਣਗੇ। ਸੋ ਉਹਨਾਂ ਦੀ ਜ਼ਿੰਦਗੀ ਬਾਰੇ ਜਾਣਾਂਗੇ, ਗੱਲਬਾਤ ਕਰਾਂਗੇ ਕਿ ਕਿੱਦਾਂ ਉਹ ਇਸ ਮੁਕਾਮ ਤੱਕ ਪਹੁੰਚੇ ਨੇ। ਸੋ ਆਓ ਚਲੀਏ ਤੇ ਉਹਨਾਂ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਰ?
ਸਤਿ ਸ਼੍ਰੀ ਅਕਾਲ ਮੈਮ। ਵਧੀਆ, ਤੁਸੀਂ ਦੱਸੋ?
ਵਧੀਆ ਜੀ। ਅੱਛਾ ਸਰ, ਤੁਸੀਂ ਮੈਨੂੰ ਦੱਸੋ, ਤੁਸੀਂ ਇਸ ਲਾਈਨ ਦੇ ਵਿੱਚ ਕਿੱਦਾਂ ਆਉਣ ਬਾਰੇ ਸੋਚਿਆ?
ਮੈਨੂੰ ਬਚਪਨ ਤੋਂ ਹੀ ਆਰਟਿਸਟ ਵਾਲੀਆਂ ਚੀਜ਼ਾਂ ਪਸੰਦ ਸੀ। ਆਫਟਰ ਟਵੈਲਥ ਥੋੜ੍ਹੀ ਫੈਮਿਲੀ ਸਟਰਗਲ ਹੋਣ ਦੇ ਬਾਅਦ ਕੁਛ ਹੋ ਜਾਂਦਾ ਹੈ ਕਿ ਹਾਂ, ਹੁਣ ਕੀ ਅੱਗੇ ਚੂਜ਼ ਕਰੀਏ, ਤਾਂ ਉਹ ਕੁਛ ਸਿਨੈਰੀਓ ਇੱਦਾਂ ਦਾ ਬਣਿਆ ਕਿ ਮੈਂ ਇਸ ਲਾਈਨ ਦੇ ਵਿੱਚ ਆ ਗਿਆ।
ਜੀ। ਓਕੇ।
ਹਾਂਜੀ।
ਸੋ ਇਸ ਲਾਈਨ ਦੇ ਵਿੱਚ ਆਉਣ ਨਾਲ ਸਭ ਤੋਂ ਪਹਿਲੇ ਜਦੋਂ ਕੋਈ ਸਰਦਾਰ ਵਿਅਕਤੀ ਹੋਵੇ, ਉਹਨਾਂ ਨੂੰ ਲੋਕ ਸਪੋਰਟ ਨਹੀਂ ਕਰਦੇ, ਉਹ ਇਸ ਚੀਜ਼ ਨੂੰ ਅੱਛਾ ਨਹੀਂ ਮੰਨਦੇ।
ਜੀ ਜੀ ਬਿਲਕੁਲ। ਜੇ ਆਪਾਂ ਆਪਣੀ ਸੁਸਾਇਟੀ ਦੀ ਗੱਲ ਕਰੀਏ ਕਿ ਇੱਕ makeup artist ਦਾ ਪ੍ਰੋਫੈਸ਼ਨ ਇੱਦਾਂ ਦਾ ਹੈ ਕਿ ਲੋਕ ਕਹਿੰਦੇ ਨੇ ਕੁੜੀਆਂ ਦਾ ਪ੍ਰੋਫੈਸ਼ਨ ਹੈ, ਫਿਰ ਉਹਦੇ ਵਿੱਚ ਮੁੰਡੇ ਹੋ ਕੇ ਆਪਾਂ ਇਹ ਕੰਮ ਕਰਨਾ, ਦੂਜਾ ਸਰਦਾਰ ਹੋ ਕੇ ਇਹ ਕੰਮ ਕਰਨਾ, ਸਟਰਗਲ ਬਹੁਤ ਸੀ, ਬਟ ਹੁਣ ਕਾਫੀ ਹੱਦ ਤੱਕ ਉਹ ਚੀਜ਼ ਸੌਰਟ ਆਊਟ ਹੋ ਚੁੱਕੀ ਹੈ।
ਜੀ। ਕਿੰਨਾ ਟਾਈਮ ਹੋ ਗਿਆ ਸਰ ਤੁਹਾਨੂੰ ਇਸ ਇੰਡਸਟਰੀ ਦੇ ਵਿੱਚ?
ਟੂ ਥਾਊਸੈਂਡ ਫਿਫਟੀਨ ਤੋਂ ਮੈਂ ਕੰਮ ਸਟਾਰਟ ਕੀਤਾ ਸੀ। ਉਦੋਂ ਵੀ ਮੈਂ ਜਦੋਂ ਕੰਮ ਸਟਾਰਟ ਕੀਤਾ, ਅਸੀਂ ਮੈਂ, ਮੇਰੇ ਪੇਰੈਂਟਸ ਨੇ, ਮੇਰੇ ਮਦਰ ਨੇ, ਕਿਉਂਕਿ ਮੇਰੇ ਫਾਦਰ ਨਹੀਂ ਹੈਗੇ, ਤਾਂ ਅਸੀਂ ਇੱਕ ਸਾਲ ਤੱਕ ਕਿਸੇ ਨੂੰ ਵੀ ਨਹੀਂ ਦੱਸਿਆ ਕਿ ਮੈਂ ਇਹ ਕੰਮ ਸਿੱਖ ਰਿਹਾ। ਆਫਟਰ that ਜਦੋਂ ਮੇਰੀ ਜੋਬ ਲੱਗੀ ਅਤੇ ਕੰਮ ਸਟਾਰਟ ਕੀਤਾ, ਅਤੇ ਕੁਛ ਸੀਗੇ ਰਿਸ਼ਤੇਦਾਰ ਜੋ ਬਹੁਤ ਜ਼ਿਆਦਾ ਖੁਸ਼ ਹੋਏ, ਉਹਨਾਂ ਨੇ ਸਪੋਰਟ ਕੀਤਾ।
ਤਾਂ ਫਿਰ ਰੱਬ ਵੱਲੋਂ ਤਰੱਕੀ ਹੌਲੀ ਹੌਲੀ ਹੁੰਦੀ ਗਈ।
ਓਕੇ, ਮਤਲਬ ਤੁਹਾਡੇ ਰਿਸ਼ਤੇਦਾਰ ਤੁਹਾਨੂੰ ਸਪੋਰਟ ਕਰ ਰਹੇ ਸੀ ਇਸ ਚੀਜ਼ ਦੇ ਵਿੱਚ, ਪਰ ਜਿਵੇਂ ਤੁਸੀਂ ਦੱਸਿਆ ਤੁਸੀਂ ਇਸ ਤੋਂ ਪਹਿਲੇ ਜੌਬ ਕਰਦੇ ਸੀ, ਉਹ ਤੁਸੀਂ ਕਿਸ ਸੈਕਟਰ ਦੇ ਵਿੱਚ ਕਰਦੇ ਸੀ?
ਕੋਈ ਸਪੈਸੀਫਿਕ ਜੋਬ ਨਹੀਂ ਸੀ, ਬਸ ਐਵੇਂ ਹੀ ਜਿਵੇਂ ਕਦੇ ਮਨਿਆਰੀ ਦੀ ਦੁਕਾਨ 'ਤੇ ਕੰਮ ਕਰ ਲਿਆ, ਕਦੇ ਕਿਸੇ ਦੇ ਆਫਿਸ 'ਚ ਕੰਮ ਕਰ ਲਿਆ, ਦੋ ਤਿੰਨ ਹਜ਼ਾਰ ਰੁਪਏ ਦੇ ਦਿੰਦੇ ਸੀਗੇ।
ਓਕੇ।
ਮੇਰੇ ਫਾਦਰ ਨਹੀਂ ਸੀਗੇ, ਸ਼ੁਰੂ ਤੋਂ ਬਹੁਤ ਸਟਰਗਲ ਸੀ। ਕੁਛ ਇਹੋ ਜਿਹੇ ਦਿਨ ਸੀ ਬਹੁਤ ਚੰਗੇ ਸੀ, ਬਟ ਫਿਰ ਇਹੋ ਜਿਹੇ ਦਿਨ ਦੇਖੇ ਕਿ ਮੇਰੇ ਮਦਰ ਨੂੰ ਬਹੁਤ ਸਟਰਗਲ ਕਰਨਾ ਪਿਆ। ਲਾਈਕ ਹੁਣ ਉਹ ਚੀਜ਼ਾਂ 'ਤੇ ਮੈਂ ਜ਼ਿਆਦਾ ਨਹੀਂ ਉਹ ਕਰਨਾ ਚਾਹੂੰਗਾ, ਬਟ ਬਹੁਤ ਸਾਰਾ ਸਟਰਗਲ ਸੀਗਾ, ਤਾਂ ਉਹ ਚੀਜ਼ਾਂ ਹੌਲੀ ਹੌਲੀ ਹੁੰਦੀਆਂ ਗਈਆਂ।
ਤੇ ਜਦੋਂ ਨਵੇਂ-ਨਵੇਂ ਇਸ ਪ੍ਰੋਫੈਸ਼ਨ ਦੇ ਵਿੱਚ ਆਏ ਸੀ, ਆਸ-ਪਾਸ ਵਾਲਿਆਂ ਨੇ ਜਾਂ ਸੁਸਾਇਟੀ ਵਾਲਿਆਂ ਨੇ ਕੁਝ ਇੱਦਾਂ ਦਾ ਕਿਹਾ ਜੋ ਤੁਹਾਨੂੰ ਅੱਜ ਤੱਕ ਨਹੀਂ ਭੁੱਲਿਆ?
ਅਮ ਕਹਿੰਦੇ ਸੀ ਕਿ ਹਾਂ, ਕੀ ਕੁੜੀਆਂ ਵਾਲੇ ਕੰਮਾਂ 'ਚ ਪਾਇਆ ਆਪਦੇ ਮੁੰਡੇ ਨੂੰ, ਕੀ ਕਰਦੇ ਹੋ? ਜਦੋਂ ਫਿਰ ਮੇਰਾ ਹੁੰਦਾ ਹੈ ਕਿ ਨਹੀਂ, ਆਪਦਾ ਦੇਖੋ, ਕਿਉਂਕਿ ਆਪਣੀ ਲਾਈਫ ਆਪਦੀ ਹੈ, ਠੀਕ ਹੈ ਜੀ। ਫਿਰ ਆਪਦਾ ਕੰਮ ਕਰਨਾ ਸਟਾਰਟ ਕੀਤਾ ਅਤੇ ਫਿਰ ਕਹਿ ਦਿੰਦੇ ਨੇ ਗੁਰੂ ਵਾਲੇ ਹੋ ਕੇ ਤੁਸੀਂ ਇਹਨਾਂ ਕੰਮਾਂ 'ਚ ਪਏ ਹੋ। ਹੌਲੀ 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 ਚਲੋ ਉਹ ਵੀ ਚੀਜ਼ ਇਗਨੋਰ ਕੀਤੀ। ਫਿਰ ਜਦੋਂ ਪਤਾ ਲੱਗਿਆ ਕਿ ਅੱਜ ਬੱਚੇ ਵਧੀਆ ਕਮਾ ਰਹੇ ਨੇ, ਅੱਜ ਚੰਗਾ ਖਾ ਰਹੇ ਨੇ ਆਪਦੇ ਘਰੇ, ਅਤੇ ਫਿਰ ਉਹੀ ਲੋਕਾਂ ਨੇ ਆਪਦੇ ਬੱਚਿਆਂ ਨੂੰ ਮੇਰੇ ਕੋਲ ਭੇਜਿਆ makeup ਸਿਖਾਉਣ ਲਈ। ਤਾਂ
ਮਤਲਬ ਇਹ ਤੁਹਾਡੇ ਲਈ ਬਹੁਤ ਵੱਡੀ ਚੀਜ਼ ਹੋਏਗੀ, ਜਿਹੜੇ ਲੋਕ ਪਹਿਲੇ ਤੁਹਾਨੂੰ ਡੀਮੋਟੀਵੇਟ ਕਰਨ ਆਪਾਂ ਕਹਿ ਸਕਦੇ ਹਾਂ ਆਏ ਸੀ, ਹੁਣ ਉਹੀ ਤੁਹਾਡੇ ਕੋਲ ਆਉਂਦੇ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਉਹੀ ਹੁਣ ਮੇਰੇ ਕੋਲ ਰੈਡੀ ਹੋਣ ਵੀ ਆਉਂਦੇ ਨੇ, ਮੇਰੇ ਸਲੂਨ 'ਤੇ makeup ਕਰਵਾਉਣ ਵੀ ਆਉਂਦੇ ਨੇ, ਈਵਨ ਆਪਦੇ ਬੱਚਿਆਂ ਨੂੰ ਵੀ ਇੱਥੇ ਭੇਜਦੇ ਨੇ makeup ਸਿਖਾਉਣ ਲਈ।
ਸਰ, ਇੱਕ ਚੀਜ਼ ਹੁੰਦੀ ਹੈ ਜਦੋਂ ਕੋਈ ਵੀ ਮੇਲ ਆਰਟਿਸਟ ਦੀ ਆਪਾਂ ਗੱਲ ਕਰੀਏ, ਕੋਈ ਵੀ ਇੱਦਾਂ ਦਾ ਮੇਲ ਆਰਟਿਸਟ ਹੈ ਜੋ ਮੂਆ ਆਪਾਂ ਕਹਿੰਦੇ ਹਾਂ makeup artist, ਰਾਈਟ? ਸੋ ਇਹਨਾਂ ਨੂੰ ਲੋਕ ਸਪੋਰਟ ਤਾਂ ਬਿਲਕੁਲ ਵੀ ਨਹੀਂ ਕਰਦੇ, ਸਗੋਂ ਆ ਕੇ ਕੁਝ ਨੈਗੇਟਿਵਿਟੀ ਇੰਨੀ ਜ਼ਿਆਦਾ ਪਾ ਜਾਂਦੇ ਆ ਕਿ ਬੰਦਾ ਕੰਮ ਛੱਡ ਦਿੰਦਾ। ਕੀ ਕਹੋਗੇ ਉਹਦੇ ਤੇ?
ਹਾਂਜੀ, ਸੁਸਾਇਟੀ ਹੈ ਜੀ, ਦੇਖੋ ਪੰਜਾ ਪੰਜਾਬ ਦਾ ਮਾਹੌਲ ਕਿਹਦੇ ਤੋਂ ਲੁਕਿਆ ਹੋਇਆ ਹੈ?
ਜੀ।
ਮੈਂਟੈਲਿਟੀ ਹੁੰਦੀ ਹੈ ਸਭ ਦੀ। ਆਪਾਂ ਹੀ ਕਿਸੇ ਪ੍ਰੋਫੈਸ਼ਨ ਨੂੰ ਉੱਪਰ ਲੈ ਕੇ ਜਾਂਦੇ ਹਾਂ, ਆਪਾਂ ਹੀ ਉਹਨੂੰ ਨੀਚੇ ਸੁੱਟਦੇ ਹਾਂ। ਹਰ ਇੱਕ ਪ੍ਰੋਫੈਸ਼ਨ ਆਪਦੇ ਆਪ 'ਚ ਬਹੁਤ ਵੱਡੀ ਚੀਜ਼ ਹੁੰਦੀ ਆ। ਕੰਮ ਕੋਈ ਵੀ ਛੋਟਾ ਨਹੀਂ ਹੁੰਦਾ, ਵੱਡਾ ਨਹੀਂ ਹੁੰਦਾ, ਠੀਕ ਹੈ ਜੀ। ਜੇ ਆਪ ਕੋਈ makeup ਕਰੂਗਾ ਤਾਂ ਹੀ ਤਾਂ ਲੋਕ ਕਰਾਉਣਗੇ। ਜੇ ਹੁਣ makeup ਆਰਟਿਸਟ ਦਾ ਪ੍ਰੋਫੈਸ਼ਨ ਇੰਨਾ ਹੀ ਗੰਦਾ ਹੋਵੇ, ਫਿਰ ਲੋਕ ਰੈਡੀ ਕਿੱਥੋਂ ਹੋਣਗੇ?
Right, very right. ਸੋ ਇੱਕ ਮੈਂ ਨਾਮ ਦੇਖਿਆ ਤੁਹਾਡੇ ਸਟੂਡੀਓ ਦਾ, ਤਾਂ ਕੀ ਨਾਮ ਹੈ, ਤੁਸੀਂ ਖੁਦ ਹੀ ਦੱਸ ਦਿਓ।
Surkhi Bindi salon and academy.
Okay, so Surkhi Bindi, Surkhi Bindi ਨਾਮ ਕਿੱਥੋਂ ਆਇਆ?
Surkhi Bindi ਨਾਮ ਆਇਆ, ਮੈਂ ਐਮ ਪੀ ਜੋਬ ਕਰਦਾ ਸੀ ਪਹਿਲਾਂ, ਉਦੋਂ ਫਿਰ ਮੈਂ ਮੂਵੀ ਦੇਖੀ ਸੀ ਗੁਰਨਾਮ ਭੁੱਲਰ ਜੀ ਦੀ ਸੁਰਖੀ ਬਿੰਦੀ, ਅਤੇ ਮੇਰਾ ਵੀ ਇਹੀ ਸੀਗਾ ਸ਼ੁਰੂ ਤੋਂ ਕਿ ਮੈਂ ਇੱਕ ਦਿਨ ਮੇਰਾ ਡਰੀਮ ਹੁੰਦਾ ਨਾ ਕਿ ਹਾਂ ਮੈਂ ਆਪਦਾ ਸਲੋਨ ਓਪਨ ਕਰੂੰ। ਤਾਂ ਉਦੋਂ ਮੈਨੂੰ ਇਹ ਸੀ ਕਿ ਮੈਂ ਕੁਛ ਦੇਸੀ ਨਾਮ ਰੱਖਣਾ ਹੈ, ਪੰਜਾਬੀ ਨਾਮ ਰੱਖਣਾ ਹੈ। ਸੋ ਮੈਂ ਫਿਰ ਉਹ ਮੂਵੀ ਤੋਂ ਹੀ ਨਾਮ ਲੈਣਾ ਚੰਗਾ ਸਮਝਿਆ, ਕਿਉਂਕਿ ਉਹ ਮੇਰੇ ਸਲੋਨ ਨੂੰ ਵੀ ਰਿਲੇਟ ਕਰਦਾ ਸੀ ਐਂਡ ਪੂਰਾ ਹੀ ਮੈਨੂੰ ਨਾਮ ਉਹ ਬਹੁਤ ਜ਼ਿਆਦਾ ਵਧੀਆ ਲੱਗਿਆ, ਐਂਡ ਉਸ ਮੂਵੀ ਨੇ ਮੈਨੂੰ ਬਹੁਤ ਜ਼ਿਆਦਾ ਇੰਸਪਾਇਰ ਵੀ ਕੀਤਾ ਸੀ।
ਓਕੇ। ਓਕੇ, ਸੋ ਜੇ ਮੈਂ ਗੱਲ ਕਰਾਂ ਕਿ ਜਦੋਂ ਮੇਲ makeup ਆਰਟਿਸਟ ਹੁੰਦੇ ਆ, ਲੋਕ ਨੈਗੇਟਿਵ ਬੋਲਦੇ ਨੇ ਆ ਕੇ, ਤੇ ਕਈ ਲੋਕ ਇਹ ਵੀ ਕਹਿੰਦੇ ਨੇ ਕਿ ਫੀਮੇਲ ਟੱਚ ਆ ਜਾਂਦਾ ਜਦੋਂ ਇੱਕ ਮੈਨ ਵਰਕ ਕਰਦਾ, ਇੱਕ ਮੁੰਡਾ ਵਰਕ ਕਰਦਾ, ਉਹਦੇ ਵਿੱਚ ਫੀਮੇਲ ਟੱਚ ਆ ਜਾਂਦਾ। ਤੁਸੀਂ ਇਹਦੇ ਤੇ ਕੀ ਸੋਚਦੇ ਹੋ?
ਨਹੀਂ, ਇੱਦਾਂ ਦਾ ਕੁਛ ਨਹੀਂ ਹੁੰਦਾ ਜੀ। ਦੇਖੋ, ਤੁਹਾਡਾ ਕੰਮ ਆ, ਜੇ ਤੁਸੀਂ, ਸਾਡਾ ਕੰਮ ਇੱਦਾਂ ਦਾ ਕਿ ਸਾਨੂੰ ਬਹੁਤ ਸੋਫਟ ਬੋਲਣਾ ਪੈਂਦਾ ਹੈ, ਅਸੀਂ ਸੋਫਟ ਸਪੋਕਨ ਹੋ ਜਾਂਦੇ ਹਾਂ, ਕਿਉਂਕਿ ਹੁਣ ਸਾਡਾ ਕੰਮ ਅਸੀਂ ਸਾਰਾ ਦਿਨ ਕੁੜੀਆਂ 'ਚ ਰਹਿ ਕੇ ਕੰਮ ਕਰਨਾ ਹੈ।
ਰਾਈਟ।
ਹੁਣ ਪ੍ਰੋਫੈਸ਼ਨ ਟੂ ਪ੍ਰੋਫੈਸ਼ਨ ਡਿਪੈਂਡ ਕਰਦਾ ਹੈ, ਸਾਡੀ ਟੋਨ ਉਹੋ ਜਿਹੀ ਹੋ ਜਾਂਦੀ ਹੈ। ਜੇ ਕੋਈ ਰਿਸੈਪਸ਼ਨ 'ਤੇ ਕੰਮ ਕਰਦਾ, I think ਉਹ ਬਹੁਤ ਜ਼ਿਆਦਾ ਲਾਊਡ ਹੋ ਜਾਂਦਾ ਹੈ।
ਰਾਈਟ।
ਤਾਂ ਡਿਪੈਂਡ ਕਰਦਾ, ਇੱਦਾਂ ਦਾ ਕੁਛ ਨਹੀਂ ਹੈਗਾ ਕਿ ਉਹ ਇੱਦਾਂ ਹੋ ਜਾਂਦਾ, ਇੱਦਾਂ ਹੋ ਜਾਂਦਾ। ਅਤੇ ਆਪਦੀ ਮੈਂਟੈਲਿਟੀ ਆ, ਜਿਵੇਂ ਮੈਂ ਤੁਹਾਨੂੰ ਕਿਹਾ ਕਿ ਹਾਂ, ਲੋਕ ਕਹਿੰਦੇ ਕੁੜੀਆਂ ਵਾਲੇ ਕੰਮ ਕਰਦੇ ਆ, ਤਾਂ Makeup Artist ਨੂੰ ਲੋਕ ਇੱਜ਼ਤ ਤਾਂ ਘੱਟ ਹੀ ਦਿੰਦੇ ਨੇ।
ਹੂੰ ਬਿਲਕੁਲ। ਹੂੰ ਔਰ ਹਾਰ ਕੇ ਫਿਰ makeup Artist ਕੋਲ ਹੀ makeup ਕਰਵਾਉਣਾ ਹੁੰਦਾ।
ਹਾਂਜੀ। ਆ ਹਾਂ, ਹਾਰ ਕੇ ਉਹਨਾਂ ਦੇ ਮਜ਼ਾਕ ਉਡਾਉਣਗੇ, ਫਿਰ ਇੱਥੇ ਹੀ ਆਉਣਗੇ।
ਉਹੀ ਚੀਜ਼ ਹੈ, ਮਤਲਬ ਜੇ ਬੰਦੇ ਨੇ ਕੁਝ ਕਰਨਾ ਹੈ ਤਾਂ ਉਹਨੂੰ ਆਪਣਾ ਜੈਂਡਰ ਨਹੀਂ ਦੇਖਣਾ ਚਾਹੀਦਾ, ਪ੍ਰੋਫੈਸ਼ਨ ਦੇ ਵਿੱਚ ਉਤਰ ਜਾਣਾ।
ਬਿਲਕੁਲ ਬਿਲਕੁਲ। ਬਿਊਟੀ ਇੰਡਸਟਰੀ ਇੱਕ ਇਹੋ ਜਿਹੀ ਚੀਜ਼ ਆ ਜੋ ਮੈਂ ਦੇਖੀ ਆ ਦੋ ਹਜ਼ਾਰ ਪੰਦਰਾਂ ਤੋਂ, ਇਹ ਕਿਸੇ ਦਾ ਰੰਗ ਨਹੀਂ ਦੇਖਦੀ, ਤੁਸੀਂ ਸਾਂਵਲੇ ਹੋ, ਤੁਸੀਂ ਗੋਰੇ ਹੋ, ਕਿਸੇ ਦਾ ਜੈਂਡਰ ਨਹੀਂ ਦੇਖਦੀ ਕਿ ਤੁਸੀਂ ਕੀ ਹੋ। ਇਹ ਹਰ ਇੱਕ ਨੂੰ ਮੌਕਾ ਦਿੰਦੀ ਹੈ। ਤਾਂ ਜੇ ਤੁਸੀਂ ਦੇਖੋ, ਸਾਰੀ ਦੁਨੀਆ ਦੇਖ ਰਹੀ ਹੈ ਕਿ ਸਾਡੀ ਇੰਡਸਟਰੀ ਕਿੰਨੀ ਛੇਤੀ ਗਰੋ ਕਰ ਰਹੀ ਹੈ, ਉਹਦਾ ਇਹੀ ਰੀਜ਼ਨ ਆ ਕਿ ਇਹ ਸਾਰਿਆਂ ਲਈ ਖੁੱਲ੍ਹੀ ਹੈ।
ਤੇ ਸਰ, ਜਿਵੇਂ ਆਪਾਂ ਦੇਖਦੇ ਹਾਂ ਕਿ ਕੋਈ ਵੀ ਬ੍ਰਾਈਡਲ ਆਉਂਦੀ ਹੈ ਜਾਂ ਕੋਈ ਵੀ ਹੋਰ makeup ਕਰਵਾਉਣ ਆਉਂਦਾ ਹੈ, ਕੀ ਉਹ ਕੰਫਰਟੇਬਲੀ ਕਰਵਾਉਂਦੇ ਨੇ makeup?
ਬਿਲਕੁਲ ਕੰਫਰਟੇਬਲੀ ਕਰਾਉਂਦੇ ਨੇ। ਅੱਜ ਕੱਲ੍ਹ ਡਿਮਾਂਡ ਹੁੰਦੀ ਆ ਕਿ ਮੇਲ makeup Artist ਹੋਣ। ਸ਼ਾਇਦ ਮਿੱਥ ਆ ਲੋਕਾਂ ਦੀ ਕਿ ਮੁੰਡੇ ਜ਼ਿਆਦਾ ਸੋਹਣਾ makeup ਕਰਦੇ ਨੇ। ਬਾਕੀ ਦੇਖੋ, ਸੋਸ਼ਲ ਮੀਡੀਆ ਹੈਗਾ ਏ, ਉਹਦੇ ਉੱਪਰ ਆਪਾਂ ਸਾਰਾ ਕੰਮ ਪੋਸਟ ਕਰਦੇ, ਉਹਦੇ ਉੱਪਰ ਲੋਕ ਦੇਖਦੇ ਨੇ। ਜੇ ਉਹਨਾਂ ਨੂੰ ਬਿਲੀਵ ਹੁੰਦਾ ਹੈ ਤਾਂ ਹੀ ਉਹ ਆਉਂਦੇ ਨੇ। ਹਾਂਜੀ।
ਸੋ ਤੁਸੀਂ ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟਿਵ ਨਜ਼ਰ ਆਉਂਦੇ ਹੋ ਅੱਜ ਕੱਲ੍ਹ, ਸੋ ਕਿੱਦਾਂ ਦਾ ਰਿਸਪੌਂਸ ਹੁਣ ਮਿਲ ਰਿਹਾ?
ਪਹਿਲਾਂ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਦਾ ਟਾਈਮ ਹੈਗਾ ਵੀ ਨਹੀਂ ਸੀ। ਆਫਟਰ ਲੋ ਮੈਂ ਲੋਕਡਾਊਨ 'ਚ ਹੀ ਦੱਸਾਂ ਤਾਂ ਮੈਂ ਆਪਦਾ ਇੰਸਟਾਗ੍ਰਾਮ ਸਟਾਰਟ ਕੀਤਾ ਸੀ, ਤਾਂ ਦੋ ਤਿੰਨ ਸਾਲਾਂ 'ਚ ਹੀ ਮੈਂ ਚੰਗੇ ਫੋਲੋਅਰ ਲੈ ਲਏ ਨੇ I think, ਅਤੇ ਲੋਕ ਪਸੰਦ ਕਰ ਰਹੇ ਨੇ। ਐਕਟਿਵ ਰਹਿਣਾ ਪੈਂਦਾ ਹੈ, ਕੰਮ ਨੂੰ ਪੋਸਟ ਕਰਨਾ ਪੈਂਦਾ ਹੈ, ਫਿਰ ਹੀ ਜਿੰਨਾ ਦਿਖਾਂਗੇ ਉਨਾ ਹੀ ਵਿਕਾਂਗੇ। ਉਹੀ ਹੋ ਜਾਂਦਾ ਨਾ, ਜਿੰਨਾ ਕੰਮ ਦਿਖਦਾ ਹੈ ਉਨਾ ਹੀ ਲੋਕ ਸਾਨੂੰ ਅਪਰੋਚ ਕਰਦੇ ਨੇ ਫਿਰ ਕੰਮ ਲਈ।
ਤੇ ਸਰ, ਜਦੋਂ ਤੁਸੀਂ ਸ਼ੁਰੂਆਤ ਦੇ ਵਿੱਚ ਤੁਸੀਂ ਦੱਸਿਆ, ਤੁਹਾਨੂੰ ਸੋਸ਼ਲ ਮੀਡੀਆ ਤੋਂ ਵੀ ਕੋਈ ਨੈਗੇਟਿਵ ਕਮੈਂਟਸ ਆਉਂਦੇ ਸੀ?
ਸਮ ਟਾਈਮ ਕੁਛ ਰੀਲਸ ਹੁੰਦੀਆਂ ਨੇ ਜੋ ਵਾਇਰਲ ਹੋ ਜਾਂਦੀਆਂ ਏ, ਅਸੀਂ makeup ਕਰਦੇ ਹਾਂ। ਪਹਿਲਾਂ ਮੇਰਾ ਇਹ ਹੁੰਦਾ ਸੀ ਕਿ ਨਹੀਂ, ਕੰਮ ਸਿਰਫ ਕੰਮ ਪੋਸਟ ਕਰ ਦਿੰਦੇ ਹਾਂ, ਆਪਦੀ ਪਰਸਨੈਲਿਟੀ ਵਿੱਚ ਨਹੀਂ ਲੈ ਕੇ ਆਉਣੀ।
ਹੂੰ
ਹੌਲੀ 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 ਹੁੰਦਾ ਹੈ ਕਿ ਹਾਂ ਚਲੋ ਆਪਾਂ ਵੀ ਆਪਦੇ ਆਪ ਨੂੰ ਵੀਡੀਓ ਵਿੱਚ ਲੈ ਆਉਂਦੇ ਹਾਂ।
ਬਿਲਕੁਲ ਸਰ।
ਠੀਕ ਹੈ ਜੀ। ਜਦੋਂ ਆਪਦੇ ਆਪ ਨੂੰ ਵੀਡੀਓ 'ਚ ਲਿਆਉਣਾ ਸ਼ੁਰੂ ਕੀਤਾ, ਕੁਛ ਨੈਗੇਟਿਵ ਕਮੈਂਟ ਵੀ ਆਉਣੇ ਸਟਾਰਟ ਹੋ ਗਏ, ਕਿਹੜੇ ਕੰਮਾਂ 'ਚ ਪਿਆ ਏ।
ਹੂੰ
ਐਂਡ ਬਹੁਤ ਜਾਣੇ ਇਹ ਵੀ ਕਹਿੰਦੇ ਸੀ ਕਿ ਵਾਹਿਗੁਰੂ ਤੁਹਾਨੂੰ ਤਰੱਕੀ ਦੇਵੇ।
ਅੱਛਾ ਜੀ।
ਉਹ ਮੈਨੂੰ ਜ਼ਿਆਦਾ ਵਧੀਆ ਲੱਗਦੇ ਆ ਹਮੇਸ਼ਾ ਹੀ। ਤਾਂ ਜਿਹੜੇ ਵਧੀਆ ਕਮੈਂਟ ਕਰਦੇ ਨੇ, ਆਪਾਂ ਉਹਨਾਂ ਨੂੰ ਵਧੀਆ ਰਿਪਲਾਈ ਦੇ ਦਿੰਦੇ ਹਾਂ, ਬਾਕੀਆਂ ਨੂੰ ਇਗਨੋਰ ਕਰ ਦਿੰਦੇ ਹਾਂ।
ਓਕੇ, ਸੋ ਇਹਨਾਂ ਨੂੰ ਇਗਨੋਰ ਕਰਕੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦਾ ਸੋਚਿਆ।
ਬਿਲਕੁਲ ਬਿਲਕੁਲ। ਜੇ ਆਪਾਂ ਹਰ ਇੱਕ ਚੀਜ਼ ਨੂੰ ਦਿਲ 'ਤੇ ਲਾ ਕੇ ਬਹਿ ਜਾਂਗੇ, ਫਿਰ ਅੱਗੇ ਨਹੀਂ ਵੱਧ ਸਕਦੇ। ਤਾਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਇਗਨੋਰ ਕਰਨਾ ਹੀ ਪੈਂਦਾ ਹੈ।
ਓਕੇ, ਸੋ ਜਿਵੇਂ ਤੁਸੀਂ ਦੱਸਿਆ ਕਿ ਲੋਕ ਸਟਾਰਟਿੰਗ ਦੇ ਵਿੱਚ ਸਪੋਰਟ ਨਹੀਂ ਕਰਦੇ ਸੀ, ਕੋਈ ਇਦਾਂ ਦਾ ਵਿਅਕਤੀ ਆਇਆ ਜੋ ਤੁਹਾਡੇ ਵਿਰੋਧ ਕਰਨ ਲੱਗਿਆ ਤੁਹਾਡਾ ਕੀ?
ਨਹੀਂ, ਇੱਦਾਂ ਦਾ ਕੋਈ ਖਾਸ ਨਹੀਂ ਆਇਆ। ਜਿਵੇਂ ਮੈਂ ਤੁਹਾਨੂੰ ਕਿਹਾ ਕਿ ਹਮੇਸ਼ਾ ਅਸੀਂ ਇਗਨੋਰ ਹੀ ਕੀਤਾ ਹੈ ਜਦੋਂ ਵੀ ਕਿਸੇ ਨੇ ਕੁਛ ਇੱਦਾਂ ਦਾ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਜਿਵੇਂ ਕੋਈ ਫਰੈਂਡ ਸਰਕਲ ਹੁੰਦਾ ਹੈ। ਹੁਣ ਵੀ ਕੁਛ ਲੋਕ ਹੈਗੇ ਆ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਮੁਹੱਲੇ ਵਾਲੇ ਕਹਿ ਲਓ ਜਾਂ ਰੈਂਡਮ ਪਰਸਨ ਹੋ ਗਏ, ਦੇਖ ਕੇ ਮਜ਼ਾਕ ਉਡਾਉਣਾ, ਆਹ ਦੇਖੋ makeup ਵਾਲਾ ਗਿਆਨੀ ਜਾਂਦਾ ਯੇ ਸੋ, ਤਾਂ ਇਗਨੋਰ ਕਰੀਦਾ। ਫਿਰ ਕਹਿ ਦਈਦਾ ਕਿ ਨਹੀਂ, ਐਟਲੀਸਟ ਸਾਡਾ ਨਾਮ ਤਾਂ ਹੈਗਾ ਦੁਨੀਆ 'ਤੇ, ਸਾਨੂੰ ਲੋਕ makeup Artist ਦੇ ਨਾਮ ਨਾਲ ਜਾਣਦੇ ਨੇ ਕਿ ਹਾਂ ਸੁਖਦੀਪ makeup Artist ਆ, ਸੁਰਖੀ ਬਿੰਦੀ ਸਲੂਨ ਆ, ਕੁਛ ਵੀ ਆ। ਤਾਂ ਉਹ ਇਹ ਕਹਿੰਦੇ ਆ ਕਿ ਲੋਕਾਂ ਨੂੰ ਬੋਲਣ ਦਿਓ, ਆਪਦਾ ਜਿਹੜਾ ਟਰੈਕ ਚੁਣਿਆ ਹੋਇਆ ਉਹ 'ਤੇ ਤੁਰਦੇ ਜਾਓ।
ਸੋ ਹੁਣ ਤੁਸੀਂ ਬਾਕੀ ਜਿਹੜੇ ਇੱਦਾਂ ਦੇ ਪ੍ਰੋਫੈਸ਼ਨ ਦੇ ਵਿੱਚ ਮੁੰਡੇ ਜਾਣਾ ਚਾਹੁੰਦੇ ਆ, ਸੋ ਇਸੇ ਗੱਲ ਕਰਕੇ ਉਹ ਡਰ ਜਾਂਦੇ ਆ ਕਿ ਸਾਨੂੰ ਲੋਕਾਂ ਦੀਆਂ ਸੁਣਨੀਆਂ ਪੈਣਗੀਆਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹੀ ਮੈਸੇਜ ਆ ਕਿ ਤੁਸੀਂ ਦੇਖੋ ਤੁਹਾਡੇ ਘਰ ਦੇ ਹਾਲਾਤ ਕਿਹੋ ਜਿਹੇ ਨੇ। ਮੇਰਾ ਸ਼ੌਂਕ ਵੀ ਸੀ, ਮੇਰੀ ਮਜਬੂਰੀ ਵੀ ਸੀ, ਹਾਲਾਤ ਇਹੋ ਜਿਹੇ ਸੀ। ਅਸੀਂ ਕਹਿੰਦੇ ਹੁੰਦੇ ਹਾਂ ਕਿ ਜੇ ਮੈਂ ਇਹ ਪ੍ਰੋਫੈਸ਼ਨ ਚੂਜ਼ ਨਾ ਕੀਤਾ ਹੁੰਦਾ, ਸ਼ਾਇਦ ਅਸੀਂ ਅੱਜ ਚੰਗੀ ਰੋਟੀ ਨਾ ਖਾਂਦੇ ਹੁੰਦੇ। ਇਸ ਪ੍ਰੋਫੈਸ਼ਨ ਨੇ ਮੈਨੂੰ ਬਹੁਤ ਕੁਛ ਦਿੱਤਾ। ਦੂਸਰੀ ਚੀਜ਼, ਜੇ ਆਪਾਂ ਕਹੀਏ ਕਿ ਹਾਂ ਅਸੀਂ ਸਰਦਾਰ ਹਾਂ, ਸ਼ਾਇਦ ਮੈਨੂੰ ਇਸ ਚੀਜ਼ ਨੇ ਅਲੱਗ ਵੀ ਦਿਖਾਇਆ ਉਸ ਚੀਜ਼ ਦੇ ਵਿੱਚ। ਤਾਂ ਇਹ ਨਾ ਦੇਖੋ ਤੁਸੀਂ ਜੈਂਡਰ ਕੀ ਹੋ, ਤੁਸੀਂ ਕੀ ਹੋ, ਠੀਕ ਹੈ ਜੀ। ਆਪਦਾ ਟਰੈਕ ਚੁਣੋ। ਤੁਹਾਨੂੰ ਪਤਾ ਹੈ ਕਿ ਤੁਹਾਡੇ ਹਾਲਾਤ ਕਿਹੋ ਜਿਹੇ ਨੇ, ਤੁਹਾਨੂੰ ਪਤਾ ਹੈ ਕਿ ਤੁਹਾਡੇ ਸ਼ੌਂਕ ਕੀ ਨੇ। ਆਪ ਆਪਦੇ ਆਪ ਨੂੰ ਹਮੇਸ਼ਾ ਅੱਗੇ ਲੈ ਕੇ ਚੱਲੋ, ਦੁਨੀਆ ਦੀ ਪਰਵਾਹ ਕਦੇ ਨਾ ਕਰੋ।
ਲਾਸਟ ਦੇ ਵਿੱਚ ਤੁਹਾਡੇ ਵਰਡਸ ਦੇ ਵਿੱਚੋਂ ਹੀ ਮੈਨੂੰ ਇੱਕ ਵਰਡ ਹੋਰ ਆ ਗਿਆ। ਰੀਸੈਂਟਲੀ ਇੱਕ ਇੰਸਟਾਗ੍ਰਾਮ ਤੇ ਟਰਾਂਸਜੈਂਡਰ ਸੀ, ਜੋ ਕਿ ਇੱਕ makeup Artist ਵੀ ਸੀ, ਮੈਂ ਨਾਮ ਨਹੀਂ ਲੈਣਾ ਚਾਹੂੰਗੀ ਇਸ ਟਾਈਮ ਉਹਨਾਂ ਦਾ, ਤੁਸੀਂ ਜਾਣਦੇ ਹੀ ਹੋਵੋਗੇ। ਟਰਾਂਸਜੈਂਡਰ ਸੀ, ਹੁਣ ਉਹਨਾਂ ਨੇ ਲੋਕਾਂ ਦੇ ਨੈਗੇਟਿਵ ਕਮੈਂਟਸ ਦੇਖ ਕੇ ਸੁਸਾਈਡ ਕਰ ਲਿਆ, ਉਹਦੇ ਤੇ ਤੁਹਾਡਾ ਕੀ ਰਿਐਕਸ਼ਨ ਹੈ?
ਇਹੀ ਰਿਐਕਸ਼ਨ, ਦੇਖੋ ਉਹੀ ਗੱਲ ਆ ਗਈ ਨਾ ਕਿ ਆਪਾਂ ਕਿਸੇ ਨੂੰ ਇੰਨਾ ਜ਼ਿਆਦਾ ਡੀਮੋਟੀਵੇਟ ਕਰ ਦਿੰਦੇ ਹਾਂ, ਇੰਨਾ ਜ਼ਿਆਦਾ ਉਹ ਕਰ ਦਿੰਦੇ ਹਾਂ ਕਿ ਇੱਕ ਤਾਂ ਏਜ ਹੁੰਦੀ ਆ ਹਰ ਇੱਕ ਚੀਜ਼ ਨੂੰ ਸਮਝਣ ਦੀ। ਕੁਛ ਆਪਾਂ ਜਦੋਂ ਛੋਟੇ ਏਜ ਦੇ ਵਿੱਚ ਹਾਲਾਤ ਵੇਖੇ ਹੋਣ, ਕਦੇ ਨਾ ਕਦੇ ਕੁਛ ਲੋਕ ਹੁੰਦੇ ਸਟਰੋਂਗ ਹੋ ਜਾਂਦੇ ਆ, ਕੁਛ ਹੁੰਦੇ ਆ ਜਿਹੜੇ ਵਿਚਾਰੇ ਵੀਕ ਹੋ ਜਾਂਦੇ ਆ। ਸ਼ਾਇਦ ਉਹਨਾਂ ਨੂੰ ਬਹੁਤ ਜ਼ਿਆਦਾ ਕਿਸੇ ਨੇ ਡੀਮੋਟੀਵੇਟ ਕਰਤਾ ਹੋਵੇ, ਤਾਂ ਇਹ ਬਹੁਤ ਗਲਤ ਗੱਲ ਆ ਕਿ ਆਪਾਂ ਕਿਸੇ ਨੂੰ ਇੰਨਾ ਜ਼ਿਆਦਾ ਡੀਮੋਟੀਵੇਟ ਕਰ ਦਈਏ ਕਿ ਉਹ ਬੰਦਾ ਆਪਦੀ ਜਾਨ ਲੈਣ ਲਈ ਮਜਬੂਰ ਹੋ ਜਾਏ। ਇਹ ਬਹੁਤ ਹੀ ਜ਼ਿਆਦਾ ਗਲਤ ਗੱਲ ਹੈ।
ਜੀ। ਸੋ ਤੁਹਾਡੀ ਗੱਲਬਾਤ ਕਰਾਈ ਸਰਦਾਰ ਜੀ ਨਾਲ, ਗੱਲਬਾਤ ਕੀਤੀ। ਸੁਰਖੀ ਬਿੰਦੀ ਅ, ਜੋ ਇਹਨਾਂ ਦਾ ਸਲੂਨ ਹੈ, ਜੋ ਕਿ ਮੋਗਾ ਦੇ ਵਿੱਚ ਹੈ। ਸੋ ਇਹਨਾਂ ਨੇ ਫੇਸਬੁੱਕ, ਇੰਸਟਾਗ੍ਰਾਮ ਤੇ ਤਾਂ ਆਪਣਾ ਨਾਮ ਬਣਾਇਆ ਹੀ ਹੈ। ਸੋ ਤੁਸੀਂ ਵੀ ਇੱਕ ਵਾਰ ਇੱਥੇ ਜ਼ਰੂਰ ਵਿਜ਼ਿਟ ਕਰੋ, ਤੁਸੀਂ ਵੀ ਇੱਥੇ ਆ ਕੇ ਦੇਖੋ ਕਿ ਤੁਹਾਨੂੰ ਕਿੱਦਾਂ ਦਾ ਰਿਸਪੌਂਸ ਮਿਲਦਾ ਹੈ। Makeup ਤੁਹਾਨੂੰ ਅਸੀਂ ਦਿਖਾ ਵੀ ਚੁੱਕੇ ਹਾਂ। ਸੋ ਇੱਕ ਵਾਰ ਸਰ ਐਡਰੈਸ ਵੀ ਆਪਾਂ ਜ਼ਰੂਰ ਜਾਣ ਲੈਂਦੇ ਹਾਂ ਦੁਬਾਰਾ ਤੋਂ।
ਹਾਂਜੀ, ਆਪਣਾ ਸੁਰਖੀ ਬਿੰਦੀ ਸਲੂਨ ਐਂਡ ਅਕੈਡਮੀ ਮੋਗੇ ਦੇ ਵਿੱਚ ਹੈ, ਕੈਂਪ ਮਾਰਕੀਟ ਦੇ ਵਿੱਚ, ਮੇਨ ਕੈਂਪ ਮਾਰਕੀਟ ਦੇ ਵਿੱਚ ਹੈਗਾ ਆਪਣਾ ਸਲੂਨ। ਕਿਸੇ ਨੇ ਵੀ makeup ਵਧੀਆ ਸਰਵਿਸਿਜ਼ ਲੈਣੀਆਂ ਹੋਣ ਤਾਂ ਪਲੀਜ਼ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ ਸਾਡੇ ਕੋਲ। Thank you.
ਸੋ ਤੁਹਾਡੀ ਸੁਖਦੀਪ ਜੀ ਨਾਲ ਗੱਲਬਾਤ ਕਰਾਈ, ਸਲੂਨ ਦੇ ਵਿੱਚ ਉਹਨਾਂ ਦੀਆਂ ਕੁਝ ਸਰਵਿਸਿਜ਼ ਵੀ ਦਿਖਾਈਆਂ, makeup ਵੀ ਦਿਖਾਇਆ। ਸੋ ਜੇਕਰ ਤੁਹਾਡਾ ਵੀ ਕੋਈ ਇੰਟਰਸਟ ਹੈ ਤਾਂ ਤੁਹਾਨੂੰ ਲੋਕਾਂ ਦੇ ਨੈਗੇਟਿਵ ਕਮੈਂਟਸ ਦੇਖ ਕੇ ਹਿੰਮਤ ਨਹੀਂ ਹਾਰਨੀ ਚਾਹੀਦੀ, ਸਗੋਂ ਆਪਣੇ ਕੰਮ ਦੇ ਵਿੱਚ ਤੁਸੀਂ ਸਫਲ ਹੋਵੋਗੇ ਤਾਂ ਉਹੀ ਲੋਕ ਆ ਕੇ ਤੁਹਾਨੂੰ ਐਪਰੀਸ਼ੀਏਟ ਵੀ ਕਰਨਗੇ। ਸੋ ਤੁਸੀਂ ਵੀ ਜੇਕਰ ਕੋਈ ਵੀ ਇੰਟਰਸਟ ਰੱਖਦੇ ਹੋ ਤਾਂ ਉਸ ਨੂੰ ਪੂਰਾ ਜ਼ਰੂਰ ਕਰੋ ਤੇ ਹੋਰ ਅਪਡੇਟਸ ਲਈ ਦੇਖਦੇ ਰਹੋ the city headlines. ਮੈਂ ਦਮਨਜੋਤ, ਕੈਮਰਾਮੈਨ ਸਨੀ ਮਲਹੋਤਰਾ ਦੇ ਨਾਲ।